ਜੈਤੋ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਕਈ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਗਿਆ ਹਮਲਾ, ਕੀਤਾ ਗੰਭੀਰ ਰੂਪ ਵਿੱਚ ਜ਼ਖਮੀ।
ਅਨੁਸਾਰ ਅੱਜ
ਜਾਣਕਾਰੀ ਦੁਪਹਿਰ ਦੇ ਤਕਰੀਬਨ ਦੋ ਵਜੇ ਦੇ ਕਰੀਬ ਇੱਕ ਨੌਜਵਾਨ ਜੋ ਕਿ ਅ, ਜੈਤੋ ਸਿਵਲ ਹਸਪਤਾਲ ਰੋਡ ਦੇ ਉੱਪਰ ਆ ਰਿਹਾ ਸੀ ਤਾਂ ਕੁਝ ਨੌਜਵਾਨਾਂ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜੋ ਕਿ ਇੱਕ ਮੈਡੀਕਲ ਸਟੋਰ ਵਿੱਚ ਆਪਣੀ ਜਾਨ ਬਚਾਉਣ ਲਈ ਵੜਿਆ ਤਾਂ ਉੱਥੇ ਵੀ ਉਹਨਾਂ ਵੱਲੋਂ ਤੇਜ਼ ਹਥਿਆਰਾਂ ਨਾਲ ਹਮਲਾ ਲਗਾਤਾਰ ਕੀਤਾ ਗਿਆ, ਜਿਹਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਪੁ- ਪੁਲਿਸ ਦਾ ਅਤੇ ਜ਼ਖਮੀ ਹੋਏ ਨੌਜਵਾਨ ਦਾ। ਹਾਂ ਛੋਟੇ ਵੀਰ, ਕੀ ਨਾਂ ਤੁਹਾਡਾ?
ਮੇਰਾ ਨਾਂ ਹੀਰਾ ਜੀ।
ਹੀਰਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇਹ ਰਾਮ ਦੇ ਮੰਦਰ ਕੋਲ।
ਅੱਛਾ, ਕੀ ਗੱਲਬਾਤ ਹੋਈ ਹੈ ਜਿਹੜੀ ਲੜਾਈ ਹੋ ਗਈ ਤੁਹਾਨੂੰ ਪੁ- ਅਹ ਤੁਹਾਡੇ ਅਹ, ਕਿਰਪਾਨਾਂ ਮਾਰੀਆਂ ਗਈਆਂ ਨੇ?
ਇਹ ਪਤਾ ਨਹੀਂ ਜੀ, ਅਸੀਂ ਆਏ ਸੀ ਬਾਜ਼ਾਰ ਆਏ ਸੀ ਜੀ।
ਜੀ।
ਸਾਨੂੰ ਐ ਨਹੀਂ ਪਤਾ ਜੀ ਲੜਾਈ ਹੋਣੀ ਹੈ ਜੀ ਸਾਡੇ ਨਾਲ ਜੀ।
ਜੀ।
ਠੀਕ ਹੈ ਜੀ, ਸਾਨੂੰ ਪਤਾ ਹੁੰਦਾ ਫਿਰ ਤਾਂ ਜੀ ਅਸੀਂ ਨਾ ਆਉਂਦੇ ਜੀ।
ਜੀ।
ਅਤੇ ਤੇ ਉਹ ਮੇਰੇ ਮਗਰ ਪਏ, ਮੈਂ ਭੱਜਣ ਲੱਗਾ ਜੀ, ਮੈਂ ਵੜ ਗਿਆ ਗੋਇਲ ਦੀ ਦੁਕਾਨ 'ਚ।
ਜੀ।
ਗੋਇਲ ਦੇ ਕਿਸੇ ਨੇ ਨਹੀਂ ਛੁਡਵਾਇਆ ਜੀ।
ਜੀ।
ਇੰਨਾ ਇੰਨੀ ਉੱਥੇ ਜਨਤਾ ਸੀ, ਬੁੜੀਆਂ।
ਅੱਛਾ, ਅਹ, ਕੀ ਸੀ ਚੀਜ਼ਾਂ ਜਿਹੜੀਆਂ ਤੁਹਾਡੇ ਮਾਰੀਆਂ ਗਈਆਂ ਉਹਨਾਂ ਵੱਲੋਂ?
ਖੰਡੇ, ਕਿਰਪਾਨਾਂ, ਉਹ ਸੀ ਟਕੂਆ ਸੀ ਇੱਕ, ਗੜਾਸੇ ਸੀ।
ਅੱਛਾ। ਜੀ।
ਵਾਹਵਾ ਕੋਈ ਕਿਰਪਾਨਾਂ ਕਿਰਪੂਨਾਂ।
ਕੋਈ ਪੁਰਾਣੀ ਲੜਾਈ, ਕੋਈ ਰੰਜਿਸ਼?
ਕੋਈ ਰੰਜਿਸ਼ ਸੀ ਕਿਸ ਤਰ੍ਹਾਂ ਦੀ ਜਾਂ ਕਿ ਕੀ ਗੱਲਬਾਤ ਸੀ ਇਹ?
ਨਹੀਂ ਜੀ, ਨਹੀਂ ਜੀ, ਸਾਡੇ ਉਹਨਾਂ ਦੇ ਰਾਮਲੀਲਾ ਵਾਲੇ ਦਿਨ ਵੀ ਮਾਰੀਆਂ ਸੀ ਜੀ।
ਅੱਛਾ, ਇੱਕ ਮਿੰਟ ਜੀ, ਇੱਕ ਮਿੰਟ।
ਉਹਦੇ ਵੀ ਮੁੰਡੇ ਨੇ
ਆ ਕੁਝ ਦਿਨ ਪਹਿਲਾਂ ਵੀ ਲੜਾਈ ਹੋਈ ਹੈ ਇਹ?
ਹਾਂਜੀ, ਪਹਿਲਾਂ ਵੀ ਨਾਲ ਦੇ ਸਾਡੇ ਤੇ ਮਾਰੀਆਂ ਜੀ।
ਅੱਛਾ, ਉਦੋਂ ਤੁਹਾਡੇ ਨਾਲ ਦੇ ਨੇ ਸੱਟਾਂ ਮਾਰੀਆਂ ਸੀ।
ਹਾਂਜੀ।
ਬੰਦੇ ਕੌਣ ਸੀ, ਕੋਈ ਪਤਾ ਲੱਗਿਆ ਤੁਹਾਨੂੰ?
ਹਾਂਜੀ, ਭਾਊ ਹੋਰੀ ਸੀ।
ਅੱਛਾ, ਕਿੰਨੇ ਕੁ ਜਾਣੇ ਦੀ ਤਾਦਾਦ ਸੀਗੀ?
ਵਾਹਵਾ ਹੈਗੇ ਸੀ, ਚਾਲੀ ਪੰਜਾਹ ਜਣੇ ਸੀ।
ਠੀਕ ਹੈ ਜੀ।
ਇੱਕ ਮਿੰਟ।
ਤੁਹਾਡੇ ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਜੀ ਲਵਜੀਤ ਸਿੰਘ ਜੀ।
ਆ ਜਿਹੜੀ ਘਟਨਾ ਵਾਪਰੀ, ਕੀ ਗੱਲਬਾਤ ਸੀ? ਤੁਸੀਂ ਮੌਕੇ ਤੇ ਮੌਜੂਦ ਸੀਗੇ?
ਹਾਂਜੀ, ਮੇਰਾ ਭਾਈ ਹੈ ਜੀ ਸਕਾ ਜੀ।
ਜੀ।
ਅਸੀਂ ਨਾ ਜੀ ਦੋ ਜਣੇ ਸੀ ਪਹਿਲਾਂ ਆ ਕੇ ਉਹਨਾਂ ਨੇ ਸਾਨੂੰ ਫੜਿਆ ਜੀ। ਜੋ ਇਹਨੂੰ ਦੇਖਣਾ ਨਾ ਜੀ, ਸਾਨੂੰ ਛੱਡ ਕੇ ਨਾ ਇਹਦੇ
ਅੱਛਾ,
ਮੁੜ ਕੇ ਮੁੜ ਕੇ
ਵੱਲ ਨੂੰ ਹੋ ਗਏ, ਇਹਦੇ ਵੱਲ ਨੂੰ ਹੋ ਗਈ, ਇਹ ਭੱਜ ਗਿਆ ਨਾ ਜੀ। ਇਹਦੇ ਜੋ ਠੋਕੇ ਇਹਦੇ ਮਾਰਿਆ ਸਿਰ 'ਚ, ਇਹ ਭੱਜ ਗਿਆ ਜੀ।
ਕੀ ਚੀਜ਼ਾਂ ਸੀ ਉਹਨਾਂ ਦੇ ਕੋਲੇ?
ਉਹਨਾਂ ਕੋਲੇ ਗਲਾਰੀਆਂ ਸੀ, ਖੰਡੇ ਕਿਰਪਾਨਾਂ ਸੀ ਅਤੇ ਗੰਡਾਸੇ ਗੰਡੂਸੇ ਸੀ ਅਤੇ ਹੋਰ ਸੀ ਉਹਨਾਂ ਕੋਲੇ।
ਅੱਛਾ, ਕਿੰਨੀ ਕੁ ਤਾਦਾਦ ਸੀਗੀ ਜਿਹੜੇ ਜਿਹੜੇ ਆਏ ਸੀ ਇਹਨੂੰ ਅ, ਕੁੱਟਮਾਰ ਕਰਨ ਲਈ, ਕਿੰਨੇ ਕੁ ਜਾਣੇ ਸੀਗੇ ਉਹ?
ਹਾਂਜੀ, ਵੀਹ ਪੱਚੀ ਜਣੇ ਸੀ।
ਅੱਛਾ, ਇਸ ਤੋਂ ਬਾਅਦ ਫਿਰ ਤਾਂ ਤੁਸੀਂ ਇਹਨਾਂ ਨੂੰ ਸਿਵਲ ਹਸਪੀਟਲ ਕਿਵੇਂ ਲੈ ਕੇ ਆਏ?
ਇਹ ਇੰਨਾ ਮੈਂ ਘਰੇ ਭੱਜ ਕੇ ਆ ਵੜਿਆ ਜੀ।
ਜੀ।
ਮੈਂ ਉੱਥੇ ਦੱਸਤਾ ਮੇਰੇ ਭਰਾਵਾਂ ਨੂੰ, ਦੂਜਿਆਂ ਨੂੰ, ਜਿਹੜੇ ਮੇਰੇ ਚਾਚੇ ਤਾਏ ਦੇ ਮੁੰਡੇ ਆ, ਉਹ ਵੀ ਭੱਜ ਕੇ ਆਏ ਅਤੇ ਇਹਨੂੰ ਬਿਠਾਇਆ ਮੋਟਰਸਾਈਕਲ ਤੋਂ ਗੋਇਲ ਦੀ ਦੁਕਾਨ ਕੋਲ, ਫਿਰ ਇੱਥੇ ਲਿਆਏ ਜੀ ਇਹਨੂੰ।
ਅੱਛਾ, ਠੀਕ ਹੈ। ਆ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਇਸ ਦੀ ਕਿ ਨਹੀਂ ਜੀ?
ਨਹੀਂ ਜੀ।
ਹਾਂ, ਪੁਲਿਸ ਪਹੁੰਚ ਚੁੱਕੀ ਹੈ ਜੀ ਇੱਥੇ?
ਹਾਂਜੀ।
ਠੀਕ ਹੈ। ਹਾਂ ਸਰ, ਅ, ਕੀ ਨਾਂ ਸਰ ਆਪਣਾ ਜੀ?
ਪੇਸ਼ੈਂਟ ਡਾਕਟਰ ਸਤਿੰਦਰ ਸਿੰਘ ਸ਼ਾਕਿਆ।
ਹਾਂ ਡਾਕਟਰ ਸਾਹਿਬ, ਕੀ ਦਿੱਕਤ ਹੈ? ਇੱਕ ਪੇਸ਼ੈਂਟ ਇੱਥੇ ਆਇਆ ਲੜਾਈ ਵਾਲਾ ਜੀ, ਕੀ ਗੱਲਬਾਤ ਸੀ?
ਇਹ ਪੇਸ਼ੈਂਟ ਸਾਡੇ ਕੋਲ ਇੱਕ ਪੰਤਾਲੀ ਦੇ ਲਗਭਗ ਆਇਆ, ਜਿਹਦੇ ਸਿਰ 'ਚ ਸੱਟ ਵੱਜੀ ਹੋਈ ਸੀ।
ਜੀ।
ਜਦੋਂ ਅਸੀਂ ਸਿਰ ਦੀ ਅ, ਪੱਗ ਖੋਲ੍ਹੀ ਤਾਂ ਦੇਖਿਆ ਕਿ ਉੱਥੇ ਮਲਟੀਪਲ ਇੰਜਰੀਜ਼ ਹੋਏ ਪਈਆਂ, ਕੱਟ ਵੱਜੇ ਹੋਏ ਸੀ ਕ੍ਰੋਸ।
ਜੀ। ਜੀ।
ਠੀਕ ਹੈ, ਠੀਕ ਹੈ ਜੀ। ਅਸੀਂ ਉਹਦਾ ਬੀਪੀ ਵਗੈਰਾ ਲਿੱਤਾ ਤੇ ਕੰਡੀਸ਼ਨ ਦੇ ਹਿਸਾਬ ਨਾਲ ਅਸੀਂ ਸੋਚਿਆ ਕਿ ਉਹਨੂੰ ਰੈਫਰ ਕੀਤਾ ਜਾਵੇ ਜੀਜੀਐਸ ਫਰੀਦਕੋਟ।
ਜੀ। ਹਾਂ, ਫਿਲਹਾਲ ਉਸ ਨੂੰ ਪੇਸ਼ੈਂਟ ਨੂੰ ਰੈਫਰ ਕਰ ਦਿੱਤਾ ਗਿਆ ਜੀ?
ਹਾਂਜੀ, ਰੈਫਰ ਕਰਤਾ, ਸਲਿੱਪ ਸਲੁਪ ਸਾਰੀ ਬਣਾਤੀਆਂ ਉਹਨਾਂ ਦੀਆਂ।
ਜੀ।
ਐਂਬੂਲੈਂਸ ਆਉਣ ਵਾਲੀ ਹੈ ਤੇ ਉਹ ਰੈਫਰ ਹੋਣ ਲੱਗੇ।
ਆ ਕੀ ਨਾਂ ਕੀ ਸੀਗਾ ਤੇ ਸੱਟ ਕਿੰਨੀ ਕੁ ਹੈ ਜੀ ਉਹਨਾਂ ਦੀ?
ਬੇਅੰਤ ਸਿੰਘ ਨਾਂ ਸੀ ਮੁੰਡੇ ਦਾ।
ਜੀ।
ਠੀਕ ਹੈ, ਤੇ ਸੱਟ ਉਹਦੀ ਲਗਭਗ ਪੰਦਰਾਂ ਸੈਂਟੀਮੀਟਰ ਕੱਟ ਲੱਗਿਆ ਹੋਇਆ ਉਹਦੇ ਸਿਰ 'ਚ ਲੱਗਿਆ ਹੋਇਆ।
ਸਿਰ 'ਚ?
ਜੀ।
ਓਕੇ, ਹੋਰ ਵੀ ਹੋਰ ਕਿਹੜੇ ਪਾਰਟਸ ਤੇ ਸੱਟਾਂ ਉਹਨਾਂ ਦੇ?
ਕੋਈ ਹੋਰ ਵੀ ਸੱਟ ਹੈ ਜੀ ਉਹਦੇ?
ਜੇ ਉਹਨੂੰ ਅ, ਸਿਰ 'ਚ ਹੀ ਜ਼ਿਆਦਾ ਵੱਜਿਆ ਹੋਈਆਂ, ਠੀਕ ਹੈ, ਕਿਉਂਕਿ ਬਲੱਡ ਜ਼ਿਆਦਾ ਲਾਸ ਹੋ ਗਿਆ। ਅਸੀਂ ਦੇਰੀ ਨਾ ਕਰੀਏ ਤਾਂ ਅਸੀਂ ਉਹਨੂੰ ਰੈਫਰ ਦਾ ਹੀ ਸੋਚਿਆ।
ਠੀਕ ਹੈ ਜੀ, ਠੀਕ ਹੈ, thank you ਜੀ।
ਠੀਕ ਹੈ ਸਰ, thank sir. ਹਾਂ ਸਰ, ਜਿਹੜੀ ਅੱਜ ਘਟਨਾ ਵਾਪਰੀ ਹੈ ਹੁਣੇ ਜੀ, ਆਹ ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਜੀ?
ਇਹ ਬੇਅੰਤ ਸਿੰਘ ਨਾਂ ਦਾ ਮੁੰਡਾ ਜਿਹਦੇ ਸੱਟਾਂ ਮਾਰ ਕੇ ਗਏ ਆ, ਪੰਜ ਛੇ ਜਾਣੇ ਸੀਗੇ। ਮੈਂ ਮੌਕੇ ਤੇ ਪਹੁੰਚ ਗਿਆ, ਮੈਂ ਉਹ ਵੀ ਉੱਥੇ ਹਸਪੀਟਲ ਵੀ ਜਾ ਆਇਆ, ਉਹਨੂੰ ਦਾਖਲ ਕਰਾਤਾ।
ਜੀ। ਜੀ ਜੀ ਜੀ।
ਉਹਦੇ ਸਿਰ 'ਚ ਸੱਟ ਹੈਗੀ ਆ ਥੋੜ੍ਹੀ ਜਿਹੀ, ਚਲੋ ਊਂ ਵੈਸੇ ਬੋਲਦਾ, ਉਹਨੇ ਸਾਨੂੰ ਨਾਂ ਵੀ ਦੱਸਤੇ ਆ।
ਜੀ
ਮੈਂ ਟੀਮਾਂ ਬਣਾ ਕੇ ਭੇਜ ਦਿੱਤੀਆਂ।
ਜੀ।
ਹੁਣ ਜਲਦੀ ਇਹਨਾਂ ਦੀ ਪੁਰਾਣੀ ਰੰਜਿਸ਼ ਆ ਕੋਈ ਵਜ੍ਹਾ, ਪਰ ਪਹਿਲਾਂ ਵੀ ਲੜਦੇ ਲੁੜਦੇ ਇਹ, ਪਹਿਲਾਂ ਵੀ ਤਿੰਨ ਚਾਰ ਵਾਰੀ ਲੜੇ ਆ ਇਹ।
ਜੀ। ਠੀਕ ਹੈ ਜੀ।
ਹਾਂਜੀ, ਜਲਦੀ।
ਅੱਛਾ, ਕੋਈ ਅਰੈਸਟ ਕੀਤਾ ਗਿਆ ਕਿਸੇ ਨੂੰ, ਵਿਅਕਤੀ ਨੂੰ ਹਜੇ ਤੱਕ ਜੀ, ਜਾਂ ਕੋਈ ਪਰਚੇ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੈ ਜੀ?
ਨਹੀਂ ਜੀ, ਨਹੀਂ, ਫਿਲਹਾਲ ਨਹੀਂ ਕੋਈ ਅਰੈਸਟ ਕੀਤਾ ਗਿਆ। ਪਰਚੇ ਦੀ ਬਿਆਨ ਲਿਖਣ ਗਿਆ ਮੇਰਾ ਥਾਣੇਦਾਰ ਜੀ। ਜਦੋਂ ਰੁੱਕਾ ਆ ਜਾਊਗਾ, ਅਸੀਂ ਉਹਦੀ ਬਿਆਨ ਲਿਖ ਕੇ ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਇਹ ਟੀਮਾਂ ਬਣਾਤੀਆਂ, ਜਲਦੀ ਅਰੈਸਟ ਕਰ ਲਾਂਗੇ ਜੀ ਇਹਨਾਂ ਨੂੰ।
ਆ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਇੱਕ ਹਫ਼ਤਾ ਪਹਿਲਾਂ ਵੀ ਅ, ਦੱਸਿਆ ਵੀ ਇਹਨਾਂ ਦੀ ਲੜਾਈ ਹੋਈ ਸੀ, ਉਦੋਂ ਵੀ ਇੱਕ ਨੌਜਵਾਨ ਦੀ ਕੁੱਟਮਾਰੀ ਕੀਤੀ ਗਈ ਸੀਗੀ ਜੀ।
ਇਹਦੇ ਸਮਝ ਮੈਂ ਪੁੱਛਿਆ ਕਿ ਇੱਥੇ ਵੀ ਇੱਥੇ ਕੋਈ ਕੰਪਲੇਂਟ ਨਹੀਂ ਆਈ ਸਾਡੇ ਕੋਲ ਇਸ ਤਰ੍ਹਾਂ ਦੀ, ਤੇ ਫਿਰ ਵੀ ਆਈ ਮੈਂ ਪੁੱਛ ਲਾ, ਪਤਾ ਕਰ ਲੈਣਾ, ਕਿਉਂਕਿ ਮੈਂ ਵੀ ਕੱਲ੍ਹ ਜੁਆਇਨ ਕੀਤਾ ਜੇ।
ਜੀ। ਠੀਕ ਹੈ ਸਰ, ਠੀਕ ਹੈ ਜੀ, thank you sir.
ਹਾਂਜੀ।